ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰੀ ਪ੍ਰਾਇਮਰੀ ਸਕੂਲ ਚੀਮਾ ਬਾਠ, ਇੱਥੇ ਅੱਜ ਜਿਹੜੀ ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ, ਉਸ ਸੰਬੰਧ ਵਿੱਚ ਸਾਡੇ ਕੋਲ ਸਟਾਫ ਜਿਹੜਾ ਵਾ ਉਹ ਪਹੁੰਚ ਚੁੱਕਾ ਵਾ ਤੇ ਇਹ ਸਟਾਫ ਸਾਰਾ ਹੀ ਇੱਥੇ ਜਿਹੜਾ ਪਹੁੰਚ ਚੁੱਕਾ ਵਾ। ਹਾਂਜੀ, ਤੇ ਆਹ ਸਾਡੇ ਕੋਲ ਮਤਲਬ ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਸਾਰੇ ਤੇ ਇਹਨਾਂ ਦੇ। ਹਾਂਜੀ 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 ਸਰ, ਤੁਹਾਡਾ ਸਟਾਫ ਸਾਰਾ ਮਤਲਬ ਸਟਾਫ ਸਾਰਾ ਆ ਚੁੱਕਾ ਜੀ?
ਹਾਂਜੀ ਸਰ, ਆ ਗਏ।
ਕਿੰਨੇ ਮੈਂਬਰ ਆਏ ਤੁਹਾਡੇ ਸਟਾਫ ਦੇ ਜੀ?
ਇਹ ਸਰ ਟੋਟਲ ਬਾਰਾਂ ਜਣੇ ਹੈਗੇ।
ਟੋਟਲ ਬਾਰਾਂ ਆ, ਠੀਕ ਹੈ ਜੀ। ਤੇ ਮਤਲਬ ਇੱਥੇ
ਤਿੰਨ ਬੂਥ ਹੈ।
ਹਾਂਜੀ, ਠੀਕ ਹੈ ਜੀ। ਹੁਣ ਤੇ ਤੁਹਾਡੀ ਮਤਲਬ ਪਿੰਡ ਦੇ ਪੰਚਾਇਤ ਨਾਲ ਮੁਲਾਕਾਤ ਹੋਈ ਹੈ ਜੀ?
ਤਿੰਨ ਬੂਥ ਹੈ। ਹਾਂ ਸਰ, ਸਰਪੰਚ ਸਾਹਿਬ ਆਏ ਨੇ।
ਠੀਕ ਹੈ ਜੀ।
ਉਹ ਮਿਲ ਕੇ ਗਏ ਨੇ।
ਹਾਂਜੀ, ਹੋਰ ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਪੰਜ ਮੈਂਬਰ ਆਏ ਜੀ ਮੇਰੇ ਕੋਲ, ਪੰਜ ਜਵਾਨ ਆਏ ਆਏ ਸੀ।
ਠੀਕ ਹੈ ਜੀ। ਠੀਕ ਹੈ ਸਰ। ਤੇ ਹੋਰ ਸਰ, ਇੱਥੇ ਕੋਈ ਤੁਹਾਨੂੰ ਮਤਲਬ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਪੰਚਾਇਤ ਮੈਂ ਪੰਚਾਇਤ ਨੂੰ ਜਿਹੜਾ ਆਪਾਂ।
ਕੋਈ ਨਹੀਂ, ਭੇਜਦੇ ਸੁਨਾ ਸਰਪੰਚ ਸਾਹਿਬ ਕਰਨਗੇ ਜੀ।
ਠੀਕ ਹੈ ਜੀ। ਤੇ ਉਹ।